ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਪ੍ਰੈਲ 1822 ਈਸਵੀ ਨੂੰ ਲੌਂਗੋਵਾਲ ਪਿੰਡ ਵਿੱਚ ਭਾਈ ਭਾਗ ਸਿੰਘ ਦੇ ਘਰੇ ਬੀਬੀ ਦੇਸਾਂ ਦੀ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ, ਜਿਹਦਾ ਗੁਰਮਰਿਆਦਾ ਅਨੁਸਾਰ ਨਾਮ ਸੰਸਕਾਰ ਕੀਤਾ ਗਿਆ ਤੇ ਨਾਮ ਉਹਦਾ ਗਿਆਨ ਸਿੰਘ ਰੱਖਿਆ ਗਿਆ, ਜਿਸ ਨੂੰ ਤਵਾਰੀਖ ਨੇ ਗਿਆਨੀ ਗਿਆਨ ਸਿੰਘ ਕਰਕੇ ਜਾਣਿਆ, ਜਿਨ੍ਹਾਂ ਨੇ ਸਿੱਖ ਇਤਿਹਾਸ ਦੀ ਤੇ ਨਾਲ ਪੰਜਾਬੀ ਜ਼ੁਬਾਨ ਦੀ ਅਥਾਹ ਸੇਵਾ ਕੀਤੀ। ਮੁੱਢਲਾ ਜੀਵਨ ਆ ਜਿਹੜਾ ਉਹ ਪਿੰਡ ਦੇ ਨਾਲ ਹੀ ਸੰਬੰਧਿਤ ਸੀ। ਘਰ ਦੇ ਵਿੱਚੋਂ ਗੁਰਸਿੱਖੀ ਦੀ ਦਾਤ ਮਿਲੀ, ਪੰਜਾਬੀ ਜ਼ੁਬਾਨ ਦਾ ਬੋਧ ਮਿਲਿਆ, ਪਿੰਡ ਵਿੱਚੋਂ ਹੀ ਗੁਰਬਾਣੀ ਦੀ ਸੰਥਿਆ ਲਈ। ਆਵਾਜ਼ ਬੜੀ ਸੋਹਣੀ ਸੀ। 12 ਕੁ ਸਾਲਾਂ ਦੇ, 10-12 ਸਾਲਾਂ ਦੇ ਹੋਏ ਤਾਂ ਇਹਨਾਂ ਦਾ ਮਾਮਾ 1834 ਈਸਵੀ ਵਿੱਚ ਭਾਈ ਕਰਮ ਸਿੰਘ ਇਹਨਾਂ ਨੂੰ ਆਪਣੇ ਨਾਲ ਲਾਹੌਰ ਲੈ ਆਇਆ। ਇੱਥੇ ਇਹਨਾਂ ਨੂੰ ਕਈ ਵਾਰੀ ਸਰਕਾਰ ਰਣਜੀਤ ਸਿੰਘ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਰਵਾਇਤਾਂ ਦੇ ਵਿੱਚ ਤੇ ਇਹ ਵੀ ਜ਼ਿਕਰ ਆਉਂਦਾ ਹੈ ਵੀ ਇਹ ਉਹਨਾਂ ਨੂੰ ਗੁਰਬਾਣੀ ਦਾ ਜਾਪ ਵੀ ਸੁਣਾਇਆ ਕਰਦੇ ਸਨ ਜੇ। ਇਹਨਾਂ ਦੀ ਮਿੱਠੀ ਆਵਾਜ਼ ਸਰਕਾਰ ਰਣਜੀਤ ਸਿੰਘ ਨੂੰ ਬੜੀ ਪਸੰਦ ਸੀ। ਸਮਾਂ ਆਪਣੀ ਟੋਰ ਤੁਰਿਆ, ਇਹਨਾਂ ਨੂੰ ਵਾਪਸ ਪਿੰਡ ਆਉਣਾ ਪੈ ਗਿਆ। ਫਿਰ ਇਹ ਪਟਿਆਲੇ ਦੇ ਰਾਜੇ ਕੋਲ ਜਾ ਕੇ ਫੌਜ ਵਿੱਚ ਨੌਕਰ ਹੋ ਗਏ। 1850-51 ਵਿੱਚ ਜੀਂਦ ਦੇ ਰਾਜੇ ਸਰੂਪ ਸਿੰਘ ਦੇ ਕੁਛ ਅਹਿਲਕਾਰਾਂ ਨੇ ਬਗਾਵਤ ਕਰ ਦਿੱਤੀ, ਜਿਹਨੂੰ ਦਬਾਉਣ ਦੇ ਵਾਸਤੇ ਜਦੋਂ ਫੌਜ ਭੇਜੀ ਗਈ ਤੇ ਉਹਦੇ 'ਚ ਗਿਆਨੀ ਗਿਆਨ ਸਿੰਘ ਹੁਣੀ ਵੀ ਸਨ, ਤੇ ਉੱਥੇ ਇਹਨਾਂ ਦੀ ਇੱਕ ਲੱਤ ਹੈ ਜਿਹੜੀ ਉਹ ਗੋਲੀ ਲੱਗਣ ਦੇ ਕਰਕੇ ਨਕਾਰਾ ਹੋ ਗਈ। ਘਰ ਦੇ ਅੰਦਰ ਗਰੀਬੀ ਵਰਤ ਗਈ, ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ ਸੀਗਾ। ਇੱਕ ਵਾਰੀ ਤੇ ਇੱਥੋਂ ਤੱਕ ਨਿਰਾਸ਼ ਹੋ ਗਏ, ਸੋਚਿਆ ਵੀ ਜੀਵਨ ਦੀ ਲੀਲਾ ਹੀ ਸਮਾਪਤ ਕਰ ਲਈਏ। ਪਰ ਉਸੇ ਵਕਤ ਇੱਕ ਸਾਧੂ ਸੱਜਣ ਜਾਨਕੀ ਦਾਸ ਨੇ ਇਹਨਾਂ ਨੂੰ ਸਮਝਾਇਆ ਕਿ ਆਪਣੇ ਜੀਵਨ ਦੇ ਮਨੋਰਥ ਨੂੰ ਸਮਝਣ ਦਾ ਯਤਨ ਕਰ ਜੇ। ਮੁੜ ਤੋਂ ਗੁਰੂ ਦੇ ਲੜ ਲੱਗੇ, ਚੜ੍ਹਦੀ ਕਲਾ ਵਿੱਚ ਆਏ। ਘਰ ਦੇ ਅੰਦਰ ਮਾਂ ਦਾ ਹੱਥ ਵਟਾਉਣਾ ਸ਼ੁਰੂ ਕੀਤਾ, ਚਰਖਾ ਕੱਤਣਾ ਸ਼ੁਰੂ ਕੀਤਾ। ਇੱਕ ਦਿਨ ਇਹਨਾਂ ਦਾ ਤਾਇਆ ਪ੍ਰੇਮ ਸਿੰਘ ਆਇਆ, ਇਹ ਚਰਖਾ ਕੱਤ ਰਹੇ ਸਨ। ਇਹਨਾਂ ਕੋਲੋਂ ਉਹਨੇ ਹਨੂਮਾਨ ਨਾਟਕ ਦੇ ਅਰਥ ਸੁਣੇ ਤੇ ਆਵਾਜ਼ ਤੇ ਵਿਆਖਿਆ ਬਾਕਮਾਲ ਲੱਗੀ ਤੇ ਆਪਣੇ ਨਾਲ ਪਟਿਆਲੇ ਲੈ ਆਇਆ। ਉੱਥੇ ਗ੍ਰੰਥੀ ਸਿੰਘ ਦੇ ਰੂਪ ਵਿੱਚ ਡਿਊਟੀ ਸ਼ੁਰੂ ਕਰ ਦਿੱਤੀ। ਫਿਰ ਇਹਨਾਂ ਨੇ ਕੁਝ ਭ੍ਰਮਣ ਵੀ ਕੀਤਾ ਤੇ ਫਿਰ ਇਹਨਾਂ ਦੇ ਵਿੱਦਿਆ ਦਾਤੇ ਗੁਰੂ ਨਿਰਮਲ ਪੰਥ ਦੇ ਸ਼ੋਭਨੀਕ ਪੰਡਤ ਤਾਰਾ ਸਿੰਘ ਨਰੋਤਮ ਹੁਣਾਂ ਨੇ ਇਹਨਾਂ ਨੂੰ ਪ੍ਰੇਰਨਾ ਦਿੱਤੀ ਕਿ ਤੁਸੀਂ ਪੰਥ ਪ੍ਰਕਾਸ਼ ਹੈ ਜਿਹੜਾ ਉਹ ਲਿਖੋ। ਫਿਰ ਇਹਨਾਂ ਨੇ ਉੱਦਮ ਕੀਤਾ ਤੇ ਪੰਥ ਪ੍ਰਕਾਸ਼ ਜਿਹੜਾ ਗ੍ਰੰਥ ਹੈਗਾ ਉਹ ਕਈ ਸਾਲਾਂ ਦੀ ਮਿਹਨਤ ਲਾ ਕੇ ਇਹਨਾਂ ਨੇ ਲਿਖਿਆ ਉਹਨੂੰ ਲਿਖਣ ਤੋਂ ਬਾਅਦ ਕਾਫੀ ਸਮੇਂ ਬਾਅਦ ਜਾ ਕੇ ਛਪਵਾਇਆ ਗਿਆ। 1889, 1894, 1899 ਦੀਆਂ ਉਹਦੀਆਂ ਐਡੀਸ਼ਨਾਂ ਮਿਲਦੀਆਂ ਨੇ। 60-70 ਅਧਿਆਏ ਤੋਂ ਸ਼ੁਰੂ ਕੀਤਾ ਕੰਮ 125 ਅਧਿਆਏ ਤੱਕ ਪਹੁੰਚ ਗਿਆ ਸੀਗਾ ਜੀ। ਇਹਨਾਂ ਦੀ ਖੋਜ ਆ ਜਿਹੜੀ ਉਹ ਅਥਾਹ ਸੀਗੀ ਜੀ। ਫਿਰ ਦੂਸਰੇ ਬੰਨੇ ਇਹ ਭ੍ਰਮਣ ਕਰਦੇ ਆ ਇੱਕ ਲੱਤ ਦੇ ਆਸਰੇ। ਇੱਕ ਵਾਰ ਇਹ ਤੇ ਇਹਨਾਂ ਦੇ ਸਾਥੀ ਕੇਹਰ ਸਿੰਘ ਹੋਣੀ ਸਨ, ਇੱਕ ਸ਼ੇਰ ਦੇ ਨਾਲ ਇਹਨਾਂ ਦਾ ਮੁਕਾਬਲਾ ਹੋ ਜਾਂਦਾ ਤੇ ਦੋਨੇ ਗੁਰੂ ਸਵਾਰਿਆਂ ਨੇ ਆਪਣੀਆਂ ਡਾਂਗਾਂ ਦੇ ਨਾਲ ਸ਼ੇਰ ਨੂੰ ਮਾਰ ਦਿੱਤਾ। ਇਲਾਕੇ ਵਿੱਚ ਬੜਾ ਜਸ ਹੋਇਆ ਇਹਨਾਂ ਦਾ। ਇੱਕ ਇਹਨਾਂ ਦਾ ਗ੍ਰੰਥ ਹੋਰ ਹੈ ਜਿੱਥੋਂ ਇਹਨਾਂ ਨੂੰ ਪੰਜਾਬੀ ਵਾਰਤਕ ਦੇ ਮੋਢੀ ਹੋਣ ਦਾ ਸ਼੍ਰੇਅ ਹਾਸਲ ਹੁੰਦਾ ਹੈ, ਉਹ ਹੈਗਾ ਸ਼ੁੱਧ ਪੰਜਾਬੀ ਦੇ ਵਿੱਚ ਪਹਿਲਾ ਵਾਰਤਕ ਗ੍ਰੰਥ ਹੈ ਜਿਹੜਾ ਉਹ ਤਵਾਰੀਖ ਗੁਰੂ ਖਾਲਸਾ ਹੈ। ਇਹਦੇ ਇਹਨਾਂ ਨੇ 5 ਭਾਗ ਤਿਆਰ ਕੀਤੇ ਸਨ। ਪਹਿਲਾ ਤਵਾਰੀਖ ਗੁਰੂ ਖਾਲਸਾ, ਜਿਹਦੇ 'ਚ ਗੁਰੂ ਸਾਹਿਬ ਦਾ ਜੀਵਨ ਸੀ। ਫਿਰ ਸ਼ਮਸ਼ੇਰ ਖਾਲਸਾ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਉਹ ਤੋਂ ਬਾਅਦ ਦੇ ਵਿੱਚ ਰਣਜੀਤ ਸਿੰਘ ਹੁਣਾਂ ਤੱਕ ਦਾ ਜਿਹੜਾ ਸੀਗਾ ਵਾਕਿਆ ਦਰਜ ਕੀਤੇ ਸਨ। ਫਿਰ ਇਹਦੇ ਨਾਲ ਹੀ ਇੱਕ ਸ਼ਮਸ਼ੇਰ ਖਾਲਸਾ ਸੀ, ਜਿਹਦੇ ਵਿੱਚ ਸਿੱਖ ਮਿਸਲਾਂ ਦੇ ਤੇ ਜਿਹੜੀਆਂ ਕੁਛ ਰਿਆਸਤਾਂ ਸਨ ਉਹਨਾਂ ਦਾ ਜ਼ਿਕਰ ਸੀਗਾ। ਫਿਰ ਜਿਹੜੇ 2 ਭਾਗ ਸਨ, ਇਹ 3 ਭਾਗ ਤੇ ਪ੍ਰਕਾਸ਼ਿਤ ਹੋ ਗਏ ਸਨ, 2 ਭਾਗ ਅਣਪ੍ਰਕਾਸ਼ਿਤ ਰਹੇ, ਇੱਕ ਸਰਦਾਰ ਖਾਲਸਾ ਤੇ ਇੱਕ ਪੰਥ ਖਾਲਸਾ। ਸਰਦਾਰ ਖਾਲਸਾ ਵਿੱਚ ਇਹਨਾਂ ਨੇ 300 ਸਰਦਾਰਾਂ ਦੇ ਪਰਿਵਾਰਾਂ ਦਾ ਜਿਹੜਾ ਜ਼ਿਕਰ ਕੀਤਾ ਸੀਗਾ ਜਿਹੜੇ ਉਸ ਵਕਤ ਦੇ ਸਨ। ਇਹ ਤਾਂ ਨਹੀਂ ਛਪ ਸਕਿਆਗਾ ਕਿਉਂਕਿ ਇਹਦੇ ਵਿੱਚ ਇਹਨਾਂ ਨੇ ਕੁਛ ਇਹੋ ਜਿਹੇ ਪਰਿਵਾਰ ਜਿਹੜੇ ਬੜੇ ਸਿਰ ਕੱਢਵੇਂ ਸਨ, ਪਰ ਉਹਨਾਂ ਨੇ ਲਾਹੌਰ ਦਰਬਾਰ ਦੇ ਨਾਲ ਨਾ ਪੰਥ ਨਾਲ ਕਿਤੇ ਨਾ ਕਿਤੇ ਗੱਦਾਰੀਆਂ ਕੀਤੀਆਂ ਸੀ ਜਾਂ ਕੋਈ ਕਮਜ਼ੋਰੀਆਂ ਆਈਆਂ ਸਨ ਉਹਨਾਂ ਦੇ ਵੱਡਿਆਂ ਦੇ ਜੀਵਨ ਦੇ ਵਿੱਚ, ਤੇ ਉਹਨਾਂ ਦਾ ਬਿਨਾਂ ਕਿਸੇ ਲਿਹਾਜ਼ ਤੋਂ ਜ਼ਿਕਰ ਕੀਤਾ ਸੀ, ਜਿਸ ਕਰਕੇ ਪ੍ਰਕਾਸ਼ਕ ਉਹਨਾਂ ਨੂੰ ਨਾ ਤੇ ਛਾਪ ਸਕੇ ਤੇ ਨਾ ਹੀ ਉਹ ਗ੍ਰੰਥ ਇਹਨਾਂ ਨੂੰ ਵਾਪਸ ਕੀਤੇ ਗਏ। ਇਹਨਾਂ ਗ੍ਰੰਥਾਂ ਤੋਂ ਬਿਨਾਂ ਪੰਥ ਪ੍ਰਕਾਸ਼ ਤੇ ਤਵਾਰੀਖ ਗੁਰੂ ਖਾਲਸਾ ਦੇ 5 ਭਾਗ ਕਹਿ ਲਓ, ਇਹਨਾਂ ਤੋਂ ਬਿਨਾਂ ਗਿਆਨੀ ਜੀ ਦੇ ਤਕਰੀਬਨ 24 ਦੇ ਕਰੀਬ ਹੋਰ ਗ੍ਰੰਥ ਮਿਲਦੇ ਆ, ਜਿਹਦੇ ਤਵਾਰੀਖ ਅੰਮ੍ਰਿਤਸਰ, ਤਵਾਰੀਖ ਲਾਹੌਰ ਹੈ, ਗੁਰਧਾਮ ਸੰਗ੍ਰਹਿ ਹੈ, ਪੰਥ ਪ੍ਰਦੀਪਿਕਾ ਹੈਗੀ ਹੈ ਨਿਰਮਲ ਪੰਥ ਦੇ ਨਾਲ ਸੰਬੰਧਿਤ, ਤੇ ਫਿਰ ਹੋਰ ਵੀ ਜਿਹੜੇ ਕਈ ਇਤਿਹਾਸਕ ਗ੍ਰੰਥ ਨੇ ਜਿਹੜੇ ਸੂਰਜ ਪ੍ਰਕਾਸ਼ ਦਾ ਵਾਰਤਕ ਟੀਕਾ ਸੀ 3 ਭਾਗਾਂ ਦੇ ਅੰਦਰ ਕੀਤਾ, ਉਹ ਸਾਨੂੰ ਮਿਲਦੇ ਹੈਗੇ ਆ ਜੀ। ਗਿਆਨੀ ਜੀ ਦੀ ਘਾਲਣਾ ਬੜੀ ਵੱਡੀ ਹੈ। ਇਹ ਠੀਕ ਹੈ, ਇੰਨਾ ਕਾਰਜ ਕਰਦਿਆਂ ਉਹਦੇ ਊਣਤਾਈਆਂ ਰਹਿ ਜਾਣੀਆਂ ਮਾਮੂਲੀ ਗੱਲ ਹੈਗੀ ਹੈ ਜੀ।
ਤੇ ਹੰਸ ਬਿਰਤੀ ਦੀ ਵਰਤੋਂ ਕਰਦਿਆਂ ਹੋਇਆਂ ਚੰਗਿਆਈਆਂ ਦੀ ਢੂੰਡ ਭਾਲ ਕਰਨੀ ਚਾਹੀਦੀ ਹੈ। ਸਿੱਖ ਤਵਾਰੀਖ ਦਾ ਕੋਈ ਵੀ ਵਰਕਾ ਗਿਆਨੀ ਜੀ ਦੀਆਂ ਲਿਖਤਾਂ ਤੋਂ ਬਿਨਾਂ ਮੁਕੰਮਲ ਨਹੀਂ ਜੇ ਹੋ ਸਕਦਾਗਾ। ਇੱਕ ਲੱਤ ਦੇ ਆਸਰੇ ਇੰਨਾ ਵੱਡਾ ਭ੍ਰਮਣ ਕੀਤਾ। ਸਭ ਤੋਂ ਪਹਿਲਾਂ ਜੇ ਮੌਖਿਕ ਜਾਣਕਾਰੀ ਨੂੰ ਲਿਖਤੀ ਰੂਪ ਵਿੱਚ ਲੈ ਕੇ ਆਉਣ ਦਾ ਸ਼੍ਰੇਅ ਜਾਂਦਾ ਹੈ ਤੇ ਉਹ ਗਿਆਨੀ ਗਿਆਨ ਸਿੰਘ ਹੁਣਾਂ ਨੂੰ ਜਾਂਦਾ ਹੈ। ਇਹ ਤੋਂ ਬਾਅਦ ਦੇ ਵਿੱਚ ਇਸੇ ਗੱਲ ਨੂੰ ਕਰਮ ਸਿੰਘ ਹਿਸਟੋਰੀਅਨ ਵੀ ਅੱਗੇ ਲੈ ਕੇ ਚੱਲੇ, ਉਹਨਾਂ ਨੇ ਬਿਰਧਾਂ ਦੇ ਬਿਆਨ ਇਕੱਠੇ ਕੀਤੇ ਸਨ। ਸੋ ਗਿਆਨੀ ਗਿਆਨ ਸਿੰਘ ਹੁਣਾਂ ਦੀ ਬੜੀ ਵੱਡੀ ਦੇਣ ਹੈ। ਉਹਨਾਂ ਦੀ ਕਮਾਈ ਨੂੰ ਜਿਹੜੀ ਉਹਨਾਂ ਨੇ ਕੀਤੀ, ਸਾਦਗੀ ਵਾਲਾ ਜੀਵਨ ਸੀਗਾ ਸਭ ਕੁਛ, ਉਹਨੂੰ ਨਮਸਕਾਰ ਵੀ ਹੈ। ਤੇ ਬਾਕੀ ਕੋਸ਼ਿਸ਼ ਸਾਨੂੰ ਇਹੋ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਬਣਦਾ ਮਾਣ ਹੈ ਜਿਹੜਾ ਸਾਨੂੰ ਉਹਨਾਂ ਨੂੰ ਦੇਣਾ ਚਾਹੀਦਾ। ਆਪਣੀਆਂ ਰਚਨਾਵਾਂ ਉਹ ਪੰਥ ਦੀ ਝੋਲੀ ਵਿੱਚ ਪਾ ਗਏ ਨੇ। ਜੇ ਕਿਤੇ ਪੰਥ ਨੂੰ ਲੱਗਦਾ ਹੈ ਕਿ ਕੁਛ ਵੀ ਊਣਤਾਈਆਂ ਨੇ ਤੇ ਪੰਥ ਕੋਲੇ ਇਖਤਿਆਰ ਨੇ ਕਿ ਉਹ ਊਣਤਾਈਆਂ ਨੂੰ ਦੂਰ ਕੀਤਾ ਜਾ ਸਕਦਾ ਹੈਗਾ। ਜੇ ਤੁਹਾਡਾ ਸਬੱਬ ਕਦੇ ਬਣੇ ਤੇ ਤੁਸੀਂ ਸਾਬਕਾ ਜਥੇਦਾਰ ਕਿਰਪਾਲ ਸਿੰਘ ਹੁਣਾਂ ਦੁਆਰਾ ਐਡਿਟ ਕੀਤਾ ਹੋਇਆ ਜਿਹੜਾ ਪੰਥ ਪ੍ਰਕਾਸ਼ ਹੈ 5 ਭਾਗਾਂ ਦੇ ਵਿੱਚ, ਉਹਦੀ ਪਹਿਲੀ ਪੋਥੀ ਨੂੰ ਪੜ੍ਹ ਕੇ ਦੇਖਣਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਗਿਆਨੀ ਗਿਆਨ ਸਿੰਘ ਅਸਲ ਦੇ ਵਿੱਚ ਕੌਣ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।